ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਰਾਗ
ਸ੍ਰੀ ਰਾਗ
ਮਹੱਲਾ ਪਹਿਲਾ।
ਮਹੱਲਾ ਪਹਿਲਾ।
ਸੁਣ ਮਨ ਭੂਲੇ ਬਾਵਰੇ,
ਸੁਣ ਮਨ ਭੂਲੇ ਬਾਵਰੇ,
ਗੁਰ ਕੀ ਚਰਣੀ ਲਾਗ।
ਗੁਰ ਕੀ ਚਰਣੀ ਲਾਗ।
ਹਰ ਜਪ ਨਾਮ ਧਿਆਏ ਤੂੰ,
ਹਰ ਜਪ ਨਾਮ ਧਿਆਏ ਤੂੰ,
ਜਮ ਡਰ ਪੈ ਦੁਖ ਭਾਗ।
ਜਮ ਡਰ ਪੈ ਦੁਖ ਭਾਗ।
ਦੂਖ ਘਣੋ ਦੁਹਾਗਣੀ,
ਦੂਖ ਘਣੋ ਦੁਹਾਗਣੀ,
ਕਿਉ ਥਿਰ ਰਹੈ ਸੁਹਾਗ।
ਕਿਉ ਥਿਰ ਰਹੈ ਸੁਹਾਗ।
ਭਾਈ ਰੇ ਅਵਰ ਨਾਹੀ ਮੈਂ ਥਾਉ,
ਭਾਈ ਰੇ, ਅਵਰ ਨਾਹੀ ਮੈਂ ਥਾਉ।
ਮੈਂ ਧਨ ਨਾਮ ਨਿਧਾਨ ਹੈ।
ਮੈਂ ਤਨ ਨਾਮ ਨਿਧਾਨ ਹੈ,
ਗੁਰ ਦੀਆ ਬਲ ਜਾਉ।
ਗੁਰ ਦੀਆ ਬਲ ਜਾਉ।
ਰਹਾਉ।
ਰਹਾਉ।
ਗੁਰਮਤਿ ਪਤ ਸ਼ਾਬਾਸ਼ ਤਿਸ,
ਗੁਰਮਤਿ ਪਤ ਸ਼ਾਬਾਸ਼ ਤਿਸ,
ਤਿਸ ਕੈ ਸੰਗ ਮਿਲਾਉ।
ਤਿਸ ਕੈ ਸੰਗ ਮਿਲਾਉ।
ਤਿਸ ਬਿਨ ਘੜੀ ਨ ਜੀਵਉ,
ਤਿਸ ਬਿਨ ਘੜੀ ਨਾ ਜੀਵਉ,
ਬਿਨ ਨਾਮੈ ਮਰ ਜਾਉ।
ਬਿਨ ਨਾਮੈ ਮਰ ਜਾਉ।
ਮੈਂ ਅੰਧੁਲੇ ਨਾਮ ਨ ਵਿਸਰੈ,
ਮੈਂ ਅੰਧੁਲੇ ਨਾਮ ਨਾ ਵਿਸਰੈ,
ਟੇਕ ਟਿਕੀ ਘਰ ਜਾਉ।
ਟੇਕ ਟਿਕੀ ਕਰ ਜਾਉ।
ਗੁਰੂ ਜਿਨਾ ਕਾ ਅੰਧੁਲਾ,
ਗੁਰੂ ਜਿਨਾ ਕਾ ਅੰਧੁਲਾ,
ਚੇਲੇ ਨਾਹੀ ਠਾਉ।
ਚੇਲੇ ਨਾਹੀ ਠਾਉ।
ਬਿਨ ਸਤਿਗੁਰ ਨਾਉ ਨ ਪਾਈਐ,
ਬਿਨ ਸਤਿਗੁਰ ਨਾਉ ਨਾ ਪਾਈਐ,
ਬਿਨ ਨਾਵੈ ਕਿਆ ਸੁਆਉ।
ਬਿਨ ਨਾਮੈ ਕਿਆ ਸੁਆਉ।
ਆਏ ਗਿਆ ਪਛਤਾਵਣ,
ਆਏ ਗਿਆ ਪਛਤਾਵਣਾ,
ਜਿਉ ਸੁਈਐ ਘਰ ਕਾਉ।
ਜਿਉ ਸੁਨੈ ਘਰ ਕਾਉ।
ਬਿਨ ਨਾਵੈ ਦੁਖ ਦੇਹੁਰੀ,
ਬਿਨ ਨਾਮੈ ਦੁਖ ਦੇਹੁਰੀ,
ਜਿਉ ਕੱਲਰ ਕੀ ਭੀਤ।
ਜਿਉ ਕਲਰ ਕੀ ਭੀਤਾ।
ਤਬ ਲਗ ਮਹਿਲ ਨ ਪਾਈਐ,
ਤਬ ਲਗ ਮਹਿਲ ਨ ਪਾਈਐ,
ਜਬ ਲਗ ਸਾਚ ਨ ਚੀਤ।
ਜਬ ਲਗ ਸਾਸ ਨ ਚੀਤਾ।
ਜਬ ਲਗ ਸਾਚ ਨ ਚੀਤ।
ਜਬ ਲਗ ਸਾਚ ਨ ਚੀਤ,
ਸ਼ਬਦ ਰਪੈ ਘਰ ਪਾਈਐ,
ਸ਼ਬਦ ਰਪੈ ਕਰ ਪਾਈਐ।
ਨਿਰਬਾਣੀ ਪਦ ਨੀਤ।
ਨਿਰਬਾਣੀ ਪਦ ਨੀਤ।
ਹਉ ਗੁਰ ਪੁੱਛਉ ਆਪਣੇ,
ਹਉ ਗੁਰ ਪੁੱਛਉ ਆਪਣੇ,
ਗੁਰ ਪੁੱਛ ਕਾਰ ਕਮਾਉ।
ਗੁਰ ਪੁੱਛ ਕਾਰ ਕਮਾਉ।
ਸ਼ਬਦ ਸਲਾਹੀ ਮਨ ਵਸੈ,
ਸ਼ਬਦ ਸਲਾਹੀ ਮਨ ਵਸੈ,
ਹਉ ਮੈਂ ਦੁਖ ਜਲ ਜਾਉ।
ਹਉ ਮੈਂ ਦੁਖ ਜਲ ਜਾਉ।
ਸਹਜੇ ਹੋਏ ਮਿਲਾਵੜਾ,
ਸਹਜੇ ਹੋਏ ਮਿਲਾਵੜਾ,
ਸਾਚੇ ਸਾਚ ਮਿਲਾਉ।
ਸਾਚੇ ਸਾਚ ਮਿਲਾਉ।
ਸ਼ਬਦ ਰਤੇ ਸੇ ਨਿਰਮਲੇ,
ਸ਼ਬਦ ਰਤੇ ਸੇ ਨਿਰਮਲੇ,
ਤਜ ਕਾਮ ਕ੍ਰੋਧ ਅਹੰਕਾਰ।
ਤਜ ਕਾਮ ਕ੍ਰੋਧ ਅਹੰਕਾਰ।
ਨਾਮ ਸਲਾਹਨ ਸਦ ਸਦਾ,
ਨਾਮ ਸਲਾਹਣ ਸਦ ਸਦਾ,
ਹਰ ਰਾਖੈ ਉਰ ਧਾਰ।
ਹਰ ਰਾਖੈ ਉਰ ਧਾਰ।
ਸੋ ਕਿਉ ਮਨਹੁ ਵਿਸਾਰੀਐ,
ਸੋ ਕਿਉ ਮਨਹੁ ਵਿਸਾਰੀਐ,
ਸਭ ਜੀਆਂ ਕਾ ਆਧਾਰ।
ਸਭ ਜੀਆਂ ਕਾ ਆਧਾਰ।
ਸ਼ਬਦ ਮਰੈ ਸੋ ਮਰ ਰਹੈ,
ਸ਼ਬਦ ਮਰੈ ਸੋ ਮਰ ਰਹੈ,
ਫਿਰ ਮਰੈ ਨ ਦੂਜੀ ਵਾਰ।
ਫਿਰ ਮਰੈ ਨ ਦੂਜੀ ਵਾਰ।
ਸ਼ਬਦੈ ਹੀ ਤੇ ਪਾਈਐ,
ਸ਼ਬਦੈ ਹੀ ਤੈ ਪਾਈਐ,
ਹਰ ਨਾਮੇ ਲੱਗੈ ਪਿਆਰ।
ਹਰ ਨਾਮੇ ਲੱਗੈ ਪਿਆਰ।
ਬਿਨ ਸ਼ਬਦੈ ਜਗ ਭੂਲਾ ਫਿਰੈ,
ਬਿਨ ਸ਼ਬਦੈ ਜਗ ਭੂਲਾ ਫਿਰੈ,
ਮਰ ਜਨਮੈ ਵਾਰੋ ਵਾਰ।
ਮਰ ਜਨਮੈ ਵਾਰੋ ਵਾਰ।
ਸਭ ਸਾਲਾਹੈ ਆਪ ਕਉ,
ਸਭ ਸਾਲਾਹੈ ਆਪ ਕਉ,
ਸਭ ਸਾਲਾਹੈ ਆਪ ਕਉ।
ਸਭ ਸਾਲਾਹੈ ਆਪ ਕਉ।
ਵੱਡੋ ਵਡੇਰੀ ਹੋਏ,
ਵਡਹੁ ਵਡੇਰੀ ਹੋਏ,
ਗੁਰ ਬਿਨ ਆਪ ਨ ਚੀਨੀਐ।
ਗੁਰ ਬਿਨ ਆਪ ਨ ਚੀਨੀਐ।
ਕਹੈ ਸੁਣੈ ਕਿਆ ਹੋਏ,
ਕਹੇ ਸੁਣੇ ਕਿਆ ਹੋਏ,
ਨਾਨਕ ਸ਼ਬਦ ਪਛਾਣੀਐ।
ਨਾਨਕ ਸ਼ਬਦ ਪਛਾਣੀਐ।
ਹਉ ਮੈਂ ਕਰੈ ਨ ਕੋਏ।
ਹਉ ਮੈਂ ਕਰੈ ਨ ਕੋਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।